ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਕਈ ਵਾਰ ਕੀ ਹੁੰਦਾਗਾ ਵੀ ਜਾਣਕਾਰੀ ਦੀ ਘਾਟ ਹੋਣ ਕਾਰਨ ਆਪਾਂ ਨੂੰ ਬਹੁਤ ਸਾਰੇ ਜਿਹੜੇ ਬੈਨੀਫਿਟ ਹੁੰਦੇ ਨੇ, ਉਹਨਾਂ ਬਾਰੇ ਉਹਨਾਂ ਦਾ ਮਤਲਬ ਕਿ ਆਪਾਂ ਲਾਭ ਨਹੀਂ ਲੈ ਸਕਦੇ। ਉਸ ਦੇ ਪਿੱਛੇ ਕਾਰਨ ਕੀ ਹੈ ਵੀ ਆਪਾਂ ਨੂੰ ਉਸ ਚੀਜ਼ ਬਾਰੇ ਜਾਣਕਾਰੀ ਨਹੀਂ ਹੁੰਦੀ ਵੀ ਇਹ ਵੀ ਹੋ ਸਕਦਾ ਗਾ। ਤਾਂ ਐਸੀ ਇੱਕ ਜਾਣਕਾਰੀ ਅੱਜ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ, ਜਿਸ ਦੀ ਸ਼ਾਇਦ ਹੀ ਮਤਲਬ ਕਿ ਟਾਵੇਂ ਟਾਵੇਂ ਬੰਦਿਆਂ ਨੂੰ ਇਹ ਨੌਲੇਜ ਹੋਊਗੀ। ਬਾਕੀ ਬਹੁਤ ਲੋਕ ਇਹੋ ਜਿਹੇ ਨੇ ਵੀ ਜਿਨ੍ਹਾਂ ਨੂੰ ਇਸ ਸਕੀਮ ਬਾਰੇ ਜਾਂ ਇਹ ਬੈਨੀਫਿਟ ਬਾਰੇ, ਲਾਭ ਬਾਰੇ ਜਾਣਕਾਰੀ ਨਹੀਂ ਹੋਊਗੀ। ਤਾਂ ਆਪਣੀ ਵੀਡੀਓ ਬਣਾਉਣ ਦਾ ਇਹੀ ਮੇਨ ਮਕਸਦ ਆ ਵੀ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ, ਤਾਂ ਜੋ ਤੁਸੀਂ ਉਸ ਚੀਜ਼ ਦਾ, ਉਸ ਸਕੀਮ ਦਾ ਲਾਭ ਲੈ ਸਕੋ। ਤਾਂ ਦੋਸਤੋ, ਇਸੇ ਚੀਜ਼ ਨੂੰ ਮਤਲਬ ਕਿ ਇਹੀ ਜਾਣਕਾਰੀ ਤੁਹਾਨੂੰ ਦੇਣ ਦੇ ਵਾਸਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਜਾਣਕਾਰੀ, ਨਵੀਂ ਵੀਡੀਓ ਲੈ ਕੇ ਆਏ ਹਾਂ। ਤਾਂ ਬਿਨਾਂ ਦੇਰੀ ਕੀਤੇ ਆਪਾਂ ਦੋਸਤੋ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ ਜਿਹੜਾ A T M card ਆ, ਇਹ ਮੈਕਸੀਮਮ ਹਰੇਕ ਬੰਦੇ ਦੇ ਕੋਲ ਹੈਗਾ। ਡੈਬਿਟ ਕਾਰਡ ਵੀ ਆਪਾਂ ਇਹਨੂੰ ਬੋਲ ਦਿੰਨੇ ਆ ਜਾਂ ਆਪਾਂ A T M card ਵੀ ਇਹਨੂੰ ਕਹਿ ਦਿੰਨੇ ਆ। ਤਾਂ ਕੋਈ ਅਜਿਹਾ ਬੰਦਾ ਨਹੀਂ ਹੋਊਗਾ ਸ਼ਾਇਦ ਜਿਸ ਦੇ ਕੋਲੇ A T M card ਨਾ ਹੋਵੇ। ਪਰ A T M card ਦਾ ਆਪਾਂ ਮੇਨਲੀ ਇਹੀ ਯੂਜ਼ ਮੰਨਦੇ ਆ ਵੀ A T M card ਆਪਾਂ ਨੂੰ ਪੈਸੇ ਕਢਵਾਉਣ ਦੇ ਕੰਮ ਆਉਂਦਾ, ਜਾਂ ਕਿਤੇ ਆਪਾਂ ਸ਼ਾਪਿੰਗ ਕਰਨ ਜਾਂਦੇ ਆ ਉੱਥੇ ਪੇਮੈਂਟ ਕਰਨ ਦੇ ਕੰਮ ਆਉਂਦਾ, ਜਾਂ ਕਿਤੇ ਆਪਾਂ ਪੈਟਰੋਲ ਪੰਪ ਤੋਂ ਤੇਲ ਪਵਾ ਲਿਆ ਉੱਥੇ ਉਹ ਕੰਮ ਆਉਂਦਾ। ਤਾਂ A T M ਦਾ ਇਹ ਕੰਮ ਤਾਂ ਹੈਗਾ ਹੀ ਹੈਗਾ, ਪਰ A T M ਦਾ ਇੱਕ ਹੋਰ ਵੀ ਬਹੁਤ ਵੱਡਾ ਫਾਇਦਾ ਗਾ ਜਿਹੜਾ ਕਿ ਆਪਾਂ ਨੂੰ ਨਹੀਂ ਪਤਾ ਹੁੰਦਾ। ਤਾਂ ਦੋਸਤੋ, ਜੇਕਰ ਰੱਬ ਨਾ ਕਰੇ ਕਿਸੇ ਬੰਦੇ ਦੀ ਐਕਸੀਡੈਂਟ ਦੇ ਵਿੱਚ ਜਾਂ ਫਿਰ ਏਅਰ ਐਕਸੀਡੈਂਟ ਦੇ ਵਿੱਚ, ਮਤਲਬ ਕਿ ਹਵਾਈ ਦੁਰਘਟਨਾ ਹੋ ਜਾਵੇ ਜਾਂ ਫਿਰ ਕੋਈ ਊਂ ਰੋਡ ਐਕਸੀਡੈਂਟ ਜਾਂ ਇਸ ਤਰ੍ਹਾਂ ਦਾ ਕੋਈ ਵੀ ਐਕਸੀਡੈਂਟ ਹੋ ਜਾਵੇ ਜਿਸ ਵਿੱਚ ਉਹ ਬੰਦੇ ਦੀ ਡੈਥ ਹੋ ਜਾਵੇ, ਤਾਂ ਆਪਾਂ ਨੂੰ ਜੇਕਰ ਉਹ ਬੰਦੇ ਕੋਲੇ A T M, ਕਿਸੇ ਬੈਂਕ ਦਾ A T M card ਬਣਿਆ ਹੋਇਆ, ਤਾਂ ਉਸ ਨੂੰ ਕਲੇਮ ਆਪਾਂ ਬੈਂਕ ਤੋਂ ਲੈ ਸਕਦੇ ਹਾਂ, ਕਿਉਂਕਿ ਆਪਾਂ ਨੂੰ ਬੈਂਕ A T M card ਦੇ ਉੱਤੇ ਫ੍ਰੀ ਦੇ ਵਿੱਚ ਬੀਮੇ ਦੀ ਫੈਸਿਲਿਟੀ ਦਿੰਦੀ ਆ, ਇੰਸ਼ੋਰੈਂਸ ਦੀ ਫੈਸਿਲਿਟੀ ਦਿੰਦੀ ਆ। ਤੇ ਉਸ ਨੂੰ ਕਈ ਬੰਦੇ ਤਾਂ ਜਾਣਕਾਰੀ ਦੀ ਘਾਟ ਦੇ ਕਾਰਨ ਕਲੇਮ ਹੀ ਨਹੀਂ ਕਰ ਸਕਦੇ, ਮਤਲਬ ਕਿ ਉਹ ਕਲੇਮ ਕਰਨੋਂ ਹੀ ਰਹਿ ਜਾਂਦੇ ਆ ਕਿਉਂਕਿ ਉਹਨਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਨਹੀਂ ਹੁੰਦੀ। ਤਾਂ ਆਪਾਂ ਆਹ ਵੀਡੀਓ ਦੇ ਵਿੱਚ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਕਿਉਂਕਿ ਹੋ ਸਕਦਾ ਵੀ ਆਪਣੇ ਕਿਤੇ ਕੋਈ ਦੋਸਤ ਮਿੱਤਰ ਜਾਂ ਆਪਣੇ ਰਿਸ਼ਤੇਦਾਰ ਦੇ ਨਾਲ ਕੋਈ ਅਜਿਹਾ ਐਕਸੀਡੈਂਟ ਹੋ ਜਾਵੇ ਵੀ ਉਹ ਬੰਦਾ ਡੈਥ ਕਰ ਜਾਵੇ, ਤਾਂ ਆਪਾਂ ਨੂੰ ਜੇਕਰ ਇਸ ਚੀਜ਼ ਬਾਰੇ ਜਾਣਕਾਰੀ ਹੋਊਗੀ ਤਾਂ ਆਪਾਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਕੁਝ ਵਿੱਤੀ ਸਹਾਇਤਾ ਦਵਾ ਸਕਦੇ ਹਾਂ ਜਾਂ ਲੈ ਸਕਦੇ ਹਾਂ। ਤਾਂ ਉਹ ਵਿੱਤੀ ਸਹਾਇਤਾ ਕਿਵੇਂ ਲਈ ਜਾਊਗੀ ਤੇ ਕਿੰਨੀ ਆਪਾਂ ਨੂੰ ਕਿੰਨੀ ਅਮਾਉਂਟ, ਕਿੰਨੀ ਰਾਸ਼ੀ ਮਿਲੂਗੀ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਹਾਂਜੀ ਦੋਸਤੋ, ਜਿਹੜਾ A T M card insurance ਹੈ ਤਾਂ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਵੀ ਆਪਣਾ ਜਿਹੜਾ ਬੀਮਾ ਹੁੰਦਾ ਹਰ ਇੱਕ ਬੰਦੇ ਦਾ ਜਿਹਦਾ ਵੀ A T M card ਬਣਿਆ ਹੋਇਆ, ਹਰੇਕ ਬੈਂਕ ਦਾ ਅਲੱਗ-ਅਲੱਗ ਅਮਾਉਂਟ ਹੋ ਸਕਦਾ। ਗੱਲ ਕਰ ਬੀਮਾ ਹਰੇਕ ਬੈਂਕ ਆਪਾਂ ਨੂੰ ਕਰਕੇ ਦਿੰਦੀ ਆ, ਉਹ ਵੀ ਫ੍ਰੀ ਦੇ ਵਿੱਚ। ਤਾਂ ਇਸ ਨੂੰ ਆਪਾਂ A T M card insurance ਕਹਿੰਦੇ ਆ। ਜਿਵੇਂ ਮੇਜਰ ਬੈਂਕਾਂ ਨੇ ਜਿਹੜੀਆਂ S B I ਹੋਈ, H D F C, P N B, I C I C, Union Bank, Bank of Baroda ਜਾਂ ਹੋਰ ਵੀ ਕਿੰਨੀਆਂ ਵੀ ਬੈਂਕਾਂ ਨੇ, ਸਭ ਇਹ ਚੀਜ਼ ਫੈਸਿਲਿਟੀ ਕਸਟਮਰ ਨੂੰ ਦਿੰਦੀਆਂ ਨੇ, ਪਰ ਕਸਟਮਰ ਨੂੰ ਜਾਣਕਾਰੀ ਦੀ ਘਾਟ ਦੇ ਕਾਰਨ ਆਪਾਂ ਉਹਦਾ ਫਾਇਦਾ ਨਹੀਂ ਲੈ ਸਕਦੇ। ਤਾਂ ਦੋਸਤੋ, ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹ ਪੈਸੇ ਦੀ ਰਾਸ਼ੀ ਕਿੰਨੀ ਹੁੰਦੀ ਆ। ਤਾਂ ਆਪਾਂ S B I bank the officially website ਤੋਂ ਇਹ ਜਾਣਕਾਰੀ ਲੈਤੀ ਆ, ਤਾਂ ਆਪਾਂ S B I bank ਬਾਰੇ ਦੱਸਾਂਗੇ। ਬਾਕੀ ਹਰ ਬੈਂਕਾਂ ਦੀ ਅਲੱਗ-ਅਲੱਗ ਰਾਸ਼ੀ ਹੁੰਦੀ ਹੈ ਵੀ ਕਿਹੜੇ ਕਾਰਡ ਦੇ ਉੱਤੇ ਕਿੰਨਾ ਉਹਨਾਂ ਨੇ ਮਤਲਬ ਕਿ ਤੁਹਾਨੂੰ ਬੀਮਾ ਦੇਣਾ, ਕਿੰਨਾ ਮਤਲਬ ਕਿ ਜੇ ਹਵਾਈ ਦੁਰਘਟਨਾ ਹੁੰਦੀ ਹੈ ਤਾਂ ਉਹਦੇ ਵਿੱਚ ਕਿੰਨਾ ਗਾ, ਜੇਕਰ ਵੈਸੇ ਐਕਸੀਡੈਂਟ ਹੁੰਦਾਗਾ ਤਾਂ ਉਹਦੇ ਵਿੱਚ ਕਿੰਨੇ ਪੈਸੇ ਨੇ। ਤਾਂ ਆਪਾਂ S B I bank ਦੇ ਬਾਰੇ ਵਿੱਚ ਗੱਲ ਕਰਦੇ ਹਾਂ। ਹਾਂਜੀ ਦੋਸਤੋ, S B I bank ਦਾ ਜਿਹੜਾ ਗੋਲਡ ਕਾਰਡ ਆ, ਉਹਦੇ ਉੱਤੇ ਜੇਕਰ ਆਪਣਾ ਨਾਰਮਲ ਐਕਸੀਡੈਂਟ ਦੇ ਵਿੱਚ ਕਿਸੇ ਦੀ ਡੈਥ ਹੁੰਦੀ ਹੈ ਤਾਂ ਦੋ ਲੱਖ ਰੁਪਏ ਦਾ ਬੀਮਾ ਮਿਲਦਾਗਾ, ਤੇ ਜੇਕਰ ਏਅਰ ਐਕਸੀਡੈਂਟ ਹੁੰਦਾ ਤਾਂ ਚਾਰ ਲੱਖ ਰੁਪਏ ਦਾ ਉਹ ਬੰਦੇ ਨੂੰ ਬੀਮਾ ਦਿੱਤਾ ਜਾਂਦਾਗਾ। ਉਸ ਤੋਂ ਬਾਅਦ ਆ ਦੋਸਤੋ ਵੀ ਜਿਹੜਾ S B I platinum card ਆ, ਉਹਦੇ ਉੱਤੇ ਪੰਜ ਲੱਖ ਦਾ ਨਾਨ ਏਅਰ ਤੇ ਦਸ ਲੱਖ ਦਾ ਹਵਾਈ ਦੁਰਘਟਨਾ ਤੇ ਬੀਮਾ ਦਿੱਤਾ ਜਾਂਦਾਗਾ। ਇਹ ਪਲੈਟੀਨਮ ਕਾਰਡ ਦੇ ਉੱਤੇ ਫੈਸਿਲਿਟੀ ਹੈ। ਜੇਕਰ ਕਿਸੇ ਦਾ ਕੋਈ ਪ੍ਰੀਮੀਅਮ ਬਿਜ਼ਨਸ ਕਾਰਡ ਆ ਤਾਂ ਉਹਦੇ ਉੱਤੇ ਵੀ ਪੰਜ ਲੱਖ ਤੇ ਦਸ ਲੱਖ ਦਾ ਬੀਮਾ S B I bank ਦੁਆਰਾ ਦਿੱਤਾ ਜਾਂਦਾਗਾ। ਇਸ ਤੋਂ ਬਾਅਦ ਦੋਸਤੋ, ਜੇਕਰ ਕਿਸੇ ਕੋਲ ਕੋਲੇ ਪ੍ਰਾਈਡ ਬਿਜ਼ਨਸ ਕਾਰਡ ਆ ਤਾਂ ਉਸ ਉੱਤੇ ਦੋ ਤੇ ਚਾਰ ਲੱਖ ਦਾ ਬੀਮਾ ਗਾ। ਜੇਕਰ ਕਿਸੇ ਕੋਲ ਸਿਗਨੇਚਰ ਜਾਂ ਫਿਰ ਵਰਲਡ ਡੈਬਿਟ ਕਾਰਡ ਆ ਤਾਂ ਉਸ ਉੱਤੇ ਦਸ ਲੱਖ ਤੇ ਹਵਾਈ ਦੁਰਘਟਨਾ ਤੇ ਵੀਹ ਲੱਖ ਰੁਪਏ ਦਾ ਬੀਮਾ ਹੁੰਦਾਗਾ। ਤੇ ਇਹ ਬੀਮੇ ਦੀ ਆਪਾਂ ਨੂੰ ਕੋਈ ਕਿਸ਼ਤ ਨਹੀਂ ਭਰਨੀ, ਕੁਝ ਨਹੀਂ ਕਰਨਾ। ਇਹ ਬੈਂਕ ਵੱਲੋਂ ਹੀ ਜਦੋਂ ਆਪਾਂ ਨੂੰ A T M card issue ਹੋ ਗਿਆ ਤਾਂ ਉਹਦੇ ਨਾਲ ਹੀ ਇਹ ਬੀਮਾ ਫ੍ਰੀ ਦੇ ਵਿੱਚ ਮਿਲਦਾਗਾ। ਇਸ ਤੋਂ ਬਾਅਦ ਦੋਸਤੋ ਵੀ ਇਹ ਬੀਮੇ ਦੇ ਵਾਸਤੇ ਸ਼ਰਤਾਂ ਕੀ ਨੇ? ਤਾਂ ਬੈਂਕ ਦੀ ਇੱਕ ਸ਼ਰਤ ਹੁੰਦੀ ਹੈ ਵੀ ਨੱਬੇ ਦਿਨਾਂ ਦੇ ਅੰਦਰ ਜਦੋਂ ਆਪਣਾ ਜੇਕਰ ਕੋਈ ਐਕਸੀਡੈਂਟ ਹੁੰਦਾ, ਉਸਦੇ ਨੱਬੇ ਦਿਨ ਪਹਿਲਾਂ ਤੱਕ ਆਪਾਂ ਨੂੰ ਉਹ A T M ਤੋਂ ਟ੍ਰਾਂਜੈਕਸ਼ਨ ਕਰਨੀ ਜ਼ਰੂਰੀ ਆ। ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ A T M ਲਿਆਤਾ ਤੇ A T M ਘਰੇ ਰੱਖਤਾ, ਉਸ ਤੋਂ ਬਾਅਦ ਉਹਦੇ ਵਿੱਚੋਂ ਕੋਈ ਪੈਸੇ ਨਹੀਂ ਕਢਵਾਏ ਜਾਂ ਕੋਈ ਸ਼ਾਪਿੰਗ ਨਹੀਂ ਕਰੀ।
ਤੇ ਆਪਾਂ ਨੂੰ ਤਿੰਨ ਚਾਰ ਮਹੀਨੇ ਏਦਾਂ ਹੀ ਪਿਆ ਗਾ, ਉਸ ਤੋਂ ਬਾਅਦ ਜੇਕਰ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਹੈ ਤਾਂ ਫਿਰ ਉਹ ਐਲੀਜੀਬਲ ਨਹੀਂ ਹੈ, ਉਸ ਨੂੰ ਉਹ ਬੀਮਾ ਨਹੀਂ ਮਿਲੇਗਾ। ਪਰ ਜੇਕਰ ਨੱਬੇ ਦਿਨਾਂ ਦੇ ਅੰਦਰ ਆਪਾਂ ਉਹ ATM ਤੋਂ ਪੈਸੇ ਕਢਵਾਏ ਆ ਜਾਂ ਕੋਈ ਹੋਰ ਸ਼ਾਪਿੰਗ ਕੀਤੀ ਆ, ਕਿਤੇ ਵੀ ਬਿੱਲ ਪੇਮੈਂਟ ਕੀਤਾਗਾ, ਤਾਂ ਆਪਣੇ ਨੂੰ ਉਹ ਬੀਮਾ ਲਾਗੂ ਹੈਗਾ। ਉਹ ਬੰਦਾ ਜਿਹੜਾ ਡੈਥ ਕਰਕੇ ਗਿਆ, ਉਹਦੇ ਨੋਮੀਨੀ ਨੂੰ ਜਾਂ ਉਹਦਾ ਜੋ ਵੀ ਪਰਿਵਾਰਕ ਮੈਂਬਰ ਆ, ਜਿਹਨੂੰ ਉਹਨੇ ਮਤਲਬ ਕਿ ਆਪਣਾ ਵਾਰਸ ਦਿੱਤਾ ਹੋਇਆ, ਬੈਂਕ ਦੇ ਵਿੱਚ ਨੋਮੀਨੀ ਲਿਖਵਾਇਆ ਹੋਇਆ, ਤਾਂ ਉਹ ਬੰਦਾ ਉਹ ਬੀਮੇ ਦਾ ਹੱਕਦਾਰ ਬਣ ਜਾਂਦਾ ਗਾ। ਇਸ ਤੋਂ ਬਾਅਦ ਦੋਸਤੋ ਵੀ ਮੌਤ ਦਾ ਕਾਰਨ ਕੀ ਹੋ ਜਾ ਹੋ ਸਕਦਾ ਗਾ? ਤਾਂ ਜਿਹੜੀ ਮੌਤ ਬੰਦੇ ਦੀ ਹੋਊਗੀ, ਉਹ ਮਤਲਬ ਕਿ ਐਕਸੀਡੈਂਟਲ ਡੈਥ ਹੋਣੀ ਚਾਹੀਦੀ ਆ, ਕਿਸੇ ਬਿਮਾਰੀ ਦੇ ਨਾਲ ਉਹ ਬੰਦਾ ਡੈਥ ਨਹੀਂ ਕਰਨਾ ਚਾਹੀਦਾ। ਤਾਂ ਇਹ ਵੀ ਇਹਦੇ ਵਾਸਤੇ ਸ਼ਰਤ ਆ ਵੀ ਉਸਦੀ ਐਕਸੀਡੈਂਟਲੀ ਮੌਤ ਹੋਵੇ, ਚਾਹੇ ਉਹ ਮਤਲਬ ਕਿ ਰੋਡ ਐਕਸੀਡੈਂਟ ਹੋਵੇ ਜਾਂ ਹੋਰ ਕੋਈ ਐਕਸੀਡੈਂਟ ਹੋਵੇ ਤੇ ਜਾਂ ਫਿਰ ਏਅਰ ਦੇ ਮਤਲਬ ਕਿ ਹਵਾਈ ਐਕਸੀਡੈਂਟ ਹੋਵੇ ਜਾਂ ਆਪਾਂ ਕਹਿ ਸਕਦੇ ਹਾਂ ਮਤਲਬ ਕਿ ਏਅਰ ਦਾ ਕੋਈ ਐਕਸੀਡੈਂਟ ਹੋਵੇ। ਤਾਂ ਇਸ ਤੋਂ ਬਾਅਦ ਦੋਸਤੋ ਵੀ ਕਲੇਮ ਦੀ ਟਾਈਮਲਾਈਨ ਕੀ ਆ, ਆਪਾਂ ਕਲੇਮ ਕਦੋਂ ਤੱਕ ਕਰ ਸਕਦੇ ਹਾਂ? ਤਾਂ ਆਪਾਂ ਡੈਥ ਤੋਂ ਤੀਹ ਦਿਨਾਂ ਤੋਂ ਲੈ ਕੇ ਨੱਬੇ ਦਿਨਾਂ ਦੇ ਅੰਦਰ ਅੰਦਰ ਜਿਹੜਾ ਕਲੇਮ ਆ ਉਹ ਬੈਂਕ ਦੇ ਵਿੱਚ ਜਾ ਕੇ ਆਪਣਾ ਕਰ ਸਕਦੇ ਹਾਂ। ਜੇਕਰ ਨੱਬੇ ਦਿਨਾਂ ਤੋਂ ਬਾਅਦ ਆਪਣਾ ਉਹ ਕਲੇਮ ਲਾਗੂ ਨਹੀਂ ਹੋਊਗਾ, ਮਤਲਬ ਕਿ ਨੱਬੇ ਦਿਨਾਂ ਦੇ ਅੰਦਰ ਅੰਦਰ ਆਪਾਂ ਨੂੰ ਬੈਂਕ ਕੋਲੇ ਜਾ ਕੇ ਆਪਣਾ ਕਲੇਮ ਸਬਮਿਟ ਕਰਨਾ ਪਊਗਾ ਤੇ ਬੈਂਕ ਆਪਣਾ ਕਲੇਮ ਫਿਰ ਪ੍ਰੋਸੈਸ ਕਰੂਗੀ ਤੇ ਉਹ ਆਪਾਂ ਨੂੰ ਰਾਸ਼ੀ ਜਿੰਨੀ ਵੀ ਆਪਣੀ ਬਣਦੀ ਆ ਤਾਂ ਉਹ ਆਪਾਂ ਨੂੰ ਦਿੱਤੀ ਜਾਊਗੀ। ਇਸ ਤੋਂ ਬਾਅਦ ਦੋਸਤੋ ਵੀ ਇਹ ਕਲੇਮ ਕਰਨ ਵਾਸਤੇ ਕਿਹੜੇ-ਕਿਹੜੇ ਡਾਕੂਮੈਂਟ ਨੇ, ਕਿਹੜੇ-ਕਿਹੜੇ ਕਾਗਜ਼ ਨੇ ਜਿਹੜੇ ਆਪਾਂ ਨੂੰ ਚਾਹੀਦੇ ਆ? ਤਾਂ ਸਭ ਤੋਂ ਪਹਿਲਾਂ ਦੋਸਤੋ ਮਤਲਬ ਕਿ ਜਿਹੜਾ ਕਲੇਮ ਦਾ ਫਾਰਮ ਆ ਉਹ ਲੈ ਕੇ ਬੈਂਕ ਤੋਂ ਆਪਾਂ ਨੂੰ ਪੂਰਾ ਫਿਲ ਕਰਨਾਗਾ, ਪੂਰਾ ਭਰਨਾਗਾ, ਉਹਦੇ ਵਿੱਚ ਪੂਰੀ ਡਿਟੇਲ ਜਿੰਨੀ ਵੀ ਮੰਗੀ ਹੁੰਦੀ ਆ ਪੂਰੀ ਡਿਟੇਲ ਉਹਦੇ ਵਿੱਚ ਫਿਲ ਕਰਨੀ ਆ। ਦੂਸਰਾ ਓਰੀਜਨਲ ਡੈਥ ਸਰਟੀਫਿਕੇਟ ਦੀ ਇੱਕ ਕਾਪੀ ਉਹਦੇ ਨਾਲ ਨੱਥੀ ਕਰਨੀ ਆ। ਉਸ ਤੋਂ ਬਾਅਦ ਦੋਸਤੋ ਪੋਸਟਮਾਰਟਮ ਰਿਪੋਰਟ, ਜੇਕਰ ਕੋਈ ਐਕਸੀਡੈਂਟ ਹੋਇਆ ਤਾਂ ਪੋਸਟਮਾਰਟਮ ਕਰਾਉਣਾ ਬਹੁਤ ਜ਼ਰੂਰੀ ਹੁੰਦਾਗਾ, ਤਾਂ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਗਈ ਉਹ ਵੀ ਨਾਲ ਲਾਉਣੀ ਜ਼ਰੂਰੀ ਆ। ਉਸ ਤੋਂ ਬਾਅਦ ਐਫ ਆਰ ਆਈ ਜਾਂ ਕੋਈ ਪੰਚਨਾਮਾ ਵਗੈਰਾ ਆਪਾਂ ਪੁਲਿਸ ਸਟੇਸ਼ਨ ਦੇ ਵਿੱਚ ਲਿਖਵਾਇਆਗਾ ਤਾਂ ਉਸ ਦੀ ਵੀ ਕਾਪੀ ਜ਼ਰੂਰੀ ਆ। ਉਸ ਤੋਂ ਬਾਅਦ ਕੰਟੈਕਟ ਆਫ ਡਿਟੇਲ, ਮਤਲਬ ਕਿ ਜਿਹੜਾ ਨੋਮੀਨੀ ਆ ਉਹਦਾ ਵਾਰਸ ਆ, ਤਾਂ ਉਹਦੀ ਵੀ ਪੂਰੀ ਕੰਟੈਕਟ ਡਿਟੇਲ ਉਹਦੇ ਵਿੱਚ ਆਪਾਂ ਦੇ ਸਕਦੇ ਹਾਂ। ਉਹਦੇ ਨਾਲ ਕੋਈ ਵੀ ਉਹਦਾ ਆਧਾਰ ਮਤਲਬ ਕਿ ਐਡਰੈਸ ਦਾ ਪ੍ਰੂਫ, ਆਧਾਰ ਕਾਰਡ ਵਗੈਰਾ ਲਗਾਉਣਾ ਪਊਗਾ। ਉਸ ਤੋਂ ਬਾਅਦ ਡੈਬਿਟ ਕਾਰਡ ਦੀ ਡਿਟੇਲ, ਜਿਹੜਾ ਉਹਦੇ ਕੋਲੇ ਕਾਰਡ ਸੀ ATM ਕਾਰਡ, ਉਹਦੀ ਡਿਟੇਲ ਆਪਾਂ ਨੂੰ ਉਹਦੇ ਵਿੱਚ ਭਰਨੀ ਜ਼ਰੂਰੀ ਆ। ਤੇ ਅਦਰ ਸਪੋਰਟਿੰਗ ਡਾਕੂਮੈਂਟ, ਮਤਲਬ ਕਿ ਹੋਰ ਵੀ ਨਾਲ ਜਿਹੜੇ ਡਾਕੂਮੈਂਟ ਲੱਗਦੇ ਆ ਉਹ ਅਲੱਗ-ਅਲੱਗ ਐਕਸੀਡੈਂਟ ਕਿਸ ਤਰ੍ਹਾਂ ਦਾ ਉਹਦੇ ਹਿਸਾਬ ਦੇ ਨਾਲ ਉਹ ਡਾਕੂਮੈਂਟ ਲੱਗਦੇ ਆ। ਜਿਵੇਂ ਕੋਈ ਜੇਕਰ ਕੋਈ ਬੰਦਾ ਗਵਰਨਮੈਂਟ ਦਾ EMPLOYEES ਆ, ਸਰਕਾਰੀ ਨੌਕਰੀ ਕਰਦਾ ਜਾਂ ਕੋਈ ਵੀ ਨੌਕਰੀ ਕਰਦਾ, ਤਾਂ ਉਹਦੀ ਸੈਲਰੀ ਸਲਿੱਪ ਲੱਗੂਗੀ, ਉਹ ਬੰਦੇ ਦਾ ਡਰਾਈਵਿੰਗ ਲਾਇਸੈਂਸ ਲੱਗੂਗਾ ਜੇਕਰ ਇਹ ਰੋਡ ਐਕਸੀਡੈਂਟ ਵਗੈਰਾ ਇਹਨਾਂ ਵਿੱਚ ਲਾਗੂ ਆ। ਜੇਕਰ ਉਹ ਏਅਰ ਡੈਥ ਹੋਈ ਹੈ ਤਾਂ ਉਸਦੀ ਏਅਰ ਟਿਕਟ ਤੇ ਉਸਦਾ ਬੋਰਡਿੰਗ ਪਾਸ ਵਗੈਰਾ, ਜਾਂ ਫਿਰ ਉਹ ਜਿਹੜੀ ਵੀ ਏਅਰ ਫਲਾਈਟ ਦੇ ਵਿੱਚ ਸਫ਼ਰ ਕਰ ਰਿਹਾ ਸੀ ਤਾਂ ਉਹਦੀ ਸਫ਼ਰ ਦੀ ਜਾਣਕਾਰੀ ਵਾਲਾ ਕਾਗਜ਼ ਪੱਤਰ ਆ ਜਿਹੜਾ ਉਹ ਨਾਲ ਲੱਗਣਾ ਜ਼ਰੂਰੀ ਆ। ਤਾਂ ਦੋਸਤੋ, ਉਮੀਦ ਆ ਵੀ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਊਗੀ ਤੇ ਤੁਹਾਨੂੰ ਕਦੇ ਨਾ ਕਦੇ ਕਿਸੇ ਮਤਲਬ ਕਿ ਆਪਣੇ ਰਿਸ਼ਤੇਦਾਰ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਜਾਂ ਕਿਸੇ ਦੋਸਤ ਮਿੱਤਰ ਦੇ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਆ, ਤਾਂ ਉਹ ਪਰਿਵਾਰ ਨੂੰ ਕਈ ਵਾਰੀ ਨਹੀਂ ਨੌਲੇਜ ਹੁੰਦੀ, ਤਾਂ ਆਪਾਂ ਉੱਥੇ ਉਹਨਾਂ ਨੂੰ ਇਹ ਨੌਲੇਜ ਦਵਾ ਕੇ ਵਿੱਤੀ ਸਹਾਇਤਾ ਦਵਾ ਸਕਦੇ ਹਾਂ, ਤਾਂ ਜੋ ਉਹਨਾਂ ਨੂੰ ਥੋੜਾ ਬਹੁਤਾ ਮਤਲਬ ਕਿ ਉਹਨਾਂ ਦੀ ਕੰਡੀਸ਼ਨ ਦੇ ਵਿੱਚ ਸੁਧਾਰ ਆ ਸਕੇ ਤੇ ਉਹਨਾਂ ਨੂੰ ਕੁਝ ਵਿੱਤੀ ਸਹਾਇਤਾ ਬੈਂਕ ਬਣੀਓ ਮਿਲ ਸਕੇ। ਪਰ ਇਹ ਜ਼ਿਆਦਾਤਰ ਕਲੇਮ ਆ ਜਿਹੜੇ ਜਾਣਕਾਰੀ ਤੋਂ ਬਿਨਾਂ ਐਦਾਂ ਹੀ ਚਲੇ ਜਾਂਦੇ ਆ ਤੇ ਲੋਕ ਇਹ ਕਲੇਮ ਕਰਦੇ ਨਹੀਂ, ਤੇ ਉਹ ਤਾਂ ਬੈਂਕਾਂ ਨੂੰ ਫਾਇਦਾ ਹੋ ਜਾਂਦਾ। ਪਰ ਇਹ ਬੈਂਕਾਂ ਕਦੇ ਇਹ ਗੱਲ ਨੂੰ ਜ਼ਿਆਦਾ ਮਤਲਬ ਕਿ ਜ਼ਿਆਦਾ ਇਹਦੀ ਐਡਵਰਟਾਈਜ਼ ਵੀ ਨਹੀਂ ਕਰਦੀਆਂ, ਦੱਸਦੀਆਂ ਵੀ ਨਹੀਂ ਆ। ਤਾਂ ਇਹ ਜਾਣਕਾਰੀ ਦੇਣ ਦਾ ਇਹੀ ਮਕਸਦ ਆ ਵੀ ਕਿਸੇ ਨਾ ਕਿਸੇ ਨਾ ਕਿਸੇ ਦਾ ਆਪਣੇ ਦਾ ਮਤਲਬ ਕਿ ਦੋਸਤ ਮਿੱਤਰ ਦਾ ਫਾਇਦਾ ਹੋ ਸਕੇ। ਤਾਂ ਸਾਰੇ ਦੋਸਤਾਂ ਦਾ ਧੰਨਵਾਦ ਵੀਡੀਓ ਨੂੰ ਲਾਸਟ ਵਿੱਚ ਦੇਖਣ ਲਈ। ਤਾਂ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤਾਂ ਦੋਸਤੋ, ਮਿਲਦੇ ਆ ਫਿਰ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।